ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਜਿੱਥੇ ਦੁਨੀਆ ਭਰ ਦੇ ਪੇਸ਼ੇਵਰਾਂ ਲਈ ਅਮਰੀਕੀ ਵੀਜ਼ਾ ਪ੍ਰਾਪਤ ਕਰਨਾ ਮੁਸ਼ਕਲ ਹੁੰਦਾ ਜਾ ਰਿਹਾ ਹੈ, ਉੱਥੇ ਹੀ ਇਨਫਲੂਐਂਸਰਜ਼ ਅਤੇ ਪੋਰਨ ਫਿਲਮਾਂ ਬਣਾਉਣ ਵਾਲਿਆਂ ਲਈ ਇਹ ਆਸਾਨ ਹੋ ਗਿਆ ਹੈ। ਓਨਲੀ ਫੈਨਜ਼ ਮਾਡਲ ਅਤੇ ਸੋਸ਼ਲ ਮੀਡੀਆ ਇਨਫਲੂਐਂਸਰਜ਼ ਅਮਰੀਕਾ ਦੇ O1B ਕਲਾਕਾਰ ਵੀਜ਼ਾ ਦੇ ਸਭ ਤੋਂ ਵੱਡੇ ਲਾਭਪਾਤਰੀਆਂ ਵਜੋਂ ਉੱਭਰ ਰਹੇ ਨੇ। ਵੱਡੀ ਗਿਣਤੀ 'ਚ ਫਾਲੋਇੰਗ, ਉੱਚ ਸ਼ਮੂਲੀਅਤ ਤੇ ਆਨਲਾਈਨ ਕਮਾਈ ਦੇ ਨਾਲ ਉਹਨਾਂ ਲਈ ਚਿੱਤਰਕਾਰਾਂ, ਸੰਗੀਤਕਾਰਾਂ ਜਾਂ ਕਲਾਕਾਰਾਂ ਵਰਗੇ ਰਵਾਇਤੀ ਕਲਾਕਾਰਾਂ ਨਾਲੋਂ ਆਪਣੀ ਯੋਗਤਾ ਸਾਬਤ ਕਰਨਾ ਆਸਾਨ ਹੈ। ਜਾਣਕਾਰ ਵਿਅਕਤੀਆਂ ਦਾ ਕਹਿਣਾ ਹੈ ਕਿ ਇਨਫਲੂਐਂਸਰਜ਼ ਅਤੇ ਅਡਲਟ ਸਟਾਰ ਅਸਾਧਾਰਨ ਕਲਾਕਾਰ ਸ਼੍ਰੇਣੀ ਦੇ ਤਹਿਤ ਵੀਜ਼ਾ ਲਈ ਅਰਜ਼ੀ ਦੇ ਇਨਫਲੂਐਂਸਰਜ਼ ਹਨ, ਜਿਸ ਨਾਲ ਉਹਨਾਂ ਨੂੰ ਫਾਇਦਾ ਹੁੰਦਾ ਹੈ। ਇੱਕ ਰਿਪੋਰਟ ਦੇ ਅਨੁਸਾਰ ਇਮੀਗ੍ਰੇਸ਼ਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਇਨਫਲੂਐਂਸਰਜ਼ ਹੁਣ ਉਹਨਾਂ ਦੇ ਵੀਜ਼ਾ ਗਾਹਕਾਂ ਦੀ ਸਭ ਤੋਂ ਵੱਡੀ ਗਿਣਤੀ ਨੇ। ਕੋਵਿਡ-19 ਮਹਾਮਾਰੀ ਤੋਂ ਬਾਅਦ ਅਰਜ਼ੀਆਂ 'ਚ ਤੇਜ਼ੀ ਨਾਲ ਵਾਧਾ ਹੋਇਆ ਹੈ। ਇਮੀਗ੍ਰੇਸ਼ਨ ਮਾਹਿਰ ਕਹਿੰਦੇ ਨੇ ਕਿ ਅਸਾਧਾਰਨ ਯੋਗਤਾ ਨੂੰ ਸਾਬਤ ਕਰਨਾ ਅਕਸਰ ਵਿਅਕਤੀਗਤ ਹੁੰਦਾ ਹੈ ਤੇ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਕੇਸ ਨੂੰ ਕਿੰਨੀ ਚੰਗੀ ਤਰ੍ਹਾਂ ਨਾਲ ਪੇਸ਼ ਕੀਤਾ ਜਾਂਦਾ ਹੈ। ਇਹ ਉਹ ਥਾਂ ਹੈ ਜਿੱਥੇ ਆਨਲਾਈਨ ਕ੍ਰੀਏਟਰਸ ਨੂੰ ਇੱਕ ਫਾਇਦਾ ਹੁੰਦਾ ਹੈ। ਉਹਨਾਂ ਦੀ ਸਫਲਤਾ ਨੂੰ ਇਸ ਤਰੀਕੇ ਨਾਲ ਮਾਪਿਆ ਜਾ ਸਕਦਾ ਹੈ ਕਿ ਫਾਲੋਅਰਸ ਦੀ ਗਿਣਤੀ ਕਿੰਨੀ ਹੈ, ਵੀਡੀਓ ਦੇ ਵਿਊਜ਼ ਕਿੰਨੇ ਨੇ, ਯੂਜ਼ਰਸ ਕੰਟੈਂਟ ਤੋਂ ਕਮਾਈ। ਡਾਟਾ ਕਹਿੰਦਾ ਹੈ ਕਿ 2014 ਅਤੇ 2024 ਦੇ ਵਿਚਕਾਰ O1 visa 50% ਤੋਂ ਵੱਧ ਵਧਿਆ। ਕੁੱਲ ਗੈਰ ਪ੍ਰਵਾਸੀ ਵੀਜ਼ਾ ਸਿਰਫ 10% ਵਧਿਆ ਹੈ। 2024 ਚ 20,000 ਤੋਂ ਘੱਟ O1 visa ਜਾਰੀ ਕੀਤੇ ਗਏ ਸਨ। O1 visa ਬਾਕੀ ਸਿਸਟਮ ਨਾਲੋਂ ਬਹੁਤ ਤੇਜ਼ੀ ਨਾਲ ਵਧ ਰਿਹਾ ਹੈ। O1 visa ਅਸਾਧਾਰਨ ਯੋਗਤਾ ਵਾਲੇ ਵਿਅਕਤੀਆਂ ਲਈ ਹੈ। ਦੋ ਕਿਸਮ ਦੇ ਇਹ ਹੁੰਦੇ ਨੇ, O1A ਜੋ ਵਿਗਿਆਨ, ਕਾਰੋਬਾਰ, ਸਿੱਖਿਆ ਜਾਂ ਖੇਡ ਲਈ ਹੈ ਤੇ O1B ਜੋ ਕਲਾ, ਮਨੋਰੰਜਨ ਅਤੇ ਰਚਨਾਤਮਕ ਉਦਯੋਗਾਂ ਲਈ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ trump ਨੇ ਗੈਰਕਾਨੂੰਨੀ ਪ੍ਰਵਾਸੀਆਂ ਵਿਰੁੱਧ ਆਪਣੇ ਹੀ ਦੇਸ਼ 'ਚ ਮੁਹਿੰਮ ਛੇੜੀ ਹੋਈ ਹੈ। trump ਦੇ ਏਜੰਟ ਅਮਰੀਕਾ 'ਚ ਰਹਿ ਰਹੇ ਲੋਕਾਂ ਦੀ ਵੈਧਤਾ ਦੀ ਜਾਂਚ ਕਰ ਰਹੇ ਨੇ। ਇਸੇ ਦੌਰਾਨ ਮਿਨੀਆਪੋਲਿਸ ਤੋਂ ਇੱਕ ਹੈਰਾਨ ਕਰਨ ਵਾਲਾ ਵੀਡੀਓ ਸਾਹਮਣੇ ਆਇਆ ਹੈ, ਜਿੱਥੇ trump ਦੇ ਏਜੰਟ ਨੇ ਇੱਕ ਅਮਰੀਕੀ ਮਹਿਲਾ ਤੇ ਗੋਲੀ ਚਲਾ ਦਿੱਤੀ। ਇਸ ਘਟਨਾ 'ਚ ਮਹਿਲਾ ਦੀ ਮੌਤ ਹੋ ਗਈ। ਇਹ ਘਟਨਾ ਦੱਖਣੀ ਮਿਨੀਆਪੋਲਿਸ ਦੀ ਹੈ। ਮ੍ਰਿਤਕ ਮਹਿਲਾ ਦੀ ਪਛਾਣ 37 ਸਾਲਾ ਰੇਨੀ ਨਿਕੋਲ ਗੁੱਡ ਵਜੋਂ ਹੋਈ ਹੈ। US Immigration and Customs Enforcement ਦੇ ਏਜੰਟ ਨੇ ਕਾਰ ਅੱਗੇ ਵਧਾਉਣ ਤੇ ਮਹਿਲਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ice ਦੇ ਤਿੰਨ ਏਜੰਟ ਕਾਰ ਦੇ ਆਲੇ-ਦੁਆਲੇ ਮੌਜੂਦ ਨੇ। ਉਹ ਕਾਰ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਦੇ ਨੇ, ਤਦੇ ਮਹਿਲਾ ਕਾਰ ਅੱਗੇ ਵਧਾ ਦਿੰਦੀ ਹੈ। ਇਸ ਦੌਰਾਨ ice ਦਾ ਇੱਕ ਏਜੰਟ ਕਾਰ ਤੇ ਲਗਾਤਾਰ ਤਿੰਨ ਗੋਲੀਆਂ ਚਲਾ ਦਿੰਦਾ ਹੈ। ਇਹਨਾਂ ਵਿੱਚੋਂ ਇੱਕ ਗੋਲੀ ਮਹਿਲਾ ਦੇ ਸਿਰ 'ਚ ਲੱਗੀ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਡੋਨਲਡ trump ਸਮੇਤ ice ਦੇ ਅਧਿਕਾਰੀਆਂ ਨੇ ਮਾਮਲੇ ਤੇ ਸਫਾਈ ਪੇਸ਼ ਕਰਦੇ ਹੋਏ ਇਸ ਨੂੰ ਸੈਲਫ ਡਿਫੈਂਸ ਕਰਾਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਨੇ ਏਜੰਟ ਤੇ ਕਾਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਸੀ। ਅਜਿਹੀ ਸਥਿਤੀ 'ਚ ਖੁਦ ਨੂੰ ਬਚਾਉਣ ਲਈ ਏਜੰਟ ਨੇ ਗੋਲੀ ਚਲਾਈ। ਫੌਕਸ 9 ਨੂੰ ਦਿੱਤੇ ਇੱਕ ਬਿਆਨ ਦੇ ਵਿੱਚ ice ਦੇ ਅਧਿਕਾਰੀ ਨੇ ਕਿਹਾ, ਮਹਿਲਾ ਨੇ ਸਾਡੇ ਏਜੰਟ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਉਹ ਉਹਨਾਂ ਨੂੰ ਕਾਰ ਨਾਲ ਕੁਚਲਣਾ ਚਾਹੁੰਦੀ ਸੀ, ਜਿਸ ਕਾਰਨ ਏਜੰਟ ਨੂੰ ਗੋਲੀ ਚਲਾਉਣੀ ਪਈ। ਮਿਨੀਆਪੋਲਿਸ ਦੇ ਮੇਅਰ ਜੈਕਬ ਫਰੇ ਸਮੇਤ ਕਈ ਚਸ਼ਮਦੀਦਾਂ ਨੇ ice ਦੇ ਦਾਅਵਿਆਂ ਨੂੰ ਪੂਰੀ ਤਰ੍ਹਾਂ ਨਾਲ ਖਾਰਜ ਕਰ ਦਿੱਤਾ। ਵੀਡੀਓ 'ਚ ਵੀ ਸਾਫ਼ ਨਜ਼ਰ ਆ ਰਿਹਾ ਕਿ ਮਹਿਲਾ ਨੇ ਏਜੰਟ ਨੂੰ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਜੈਕਬ ਫਰੇ ਅਨੁਸਾਰ, ਵੀਡੀਓ ਦੇਖਣ ਤੋਂ ਬਾਅਦ ਮੈਂ ਕਹਿਣਾ ਚਾਹੁੰਦਾ ਹਾਂ ਕਿ ਇਹ ਸਭ ਬਕਵਾਸ ਹੈ। ice ਖੁਦ ਨੂੰ ਬਚਾਉਣ ਲਈ ਝੂਠਾ ਬਿਰਤਾਂਤ ਸਿਰਜ ਰਹੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ trump ਨੇ ਬੁੱਧਵਾਰ 7 ਜਨਵਰੀ 2026 ਨੂੰ venzuela ਦੇ ਲੋਕਾਂ ਲਈ ਇੱਕ ਨਵਾਂ ਆਦੇਸ਼ ਜਾਰੀ ਕੀਤਾ ਹੈ। ਇਸ ਆਦੇਸ਼ ਦੇ ਤਹਿਤ trump ਨੇ ਕਿਹਾ ਹੈ ਕਿ venzuela ਦੇ ਲੋਕ ਤੇਲ ਦੇ ਨਵੇਂ ਸੌਦਿਆਂ ਤੋਂ ਜੋ ਵੀ ਪੈਸਾ ਕਮਾਉਣਗੇ, ਉਸ ਨਾਲ ਉਹ ਸਿਰਫ ਅਮਰੀਕਾ 'ਚ ਬਣਿਆ ਸਮਾਨ ਹੀ ਖਰੀਦਣਗੇ। trump ਨੇ ਆਪਣੇ social media platform Truth Social ਰਾਹੀਂ ਜਾਣਕਾਰੀ ਦਿੰਦੇ ਹੋਏ ਕਿਹਾ, venzuela ਦੇ ਲੋਕ ਹੁਣ ਤੇਲ ਦੀ ਕਮਾਈ ਨਾਲ ਸਿਰਫ ਅਮਰੀਕੀ ਉਤਪਾਦ ਹੀ ਖਰੀਦਣਗੇ। ਇਸ ਵਿੱਚ ਅਮਰੀਕਾ ਦੇ ਖੇਤੀਬਾੜੀ ਉਤਪਾਦ, ਦਵਾਈਆਂ ਤੇ ਮੈਡੀਕਲ ਉਪਕਰਨ ਸ਼ਾਮਲ ਨੇ। ਇਸ ਤੋਂ ਇਲਾਵਾ venzuela ਦੇ ਬਿਜਲੀ ਗ੍ਰਿਡ ਨੂੰ ਠੀਕ ਕਰਨ ਲਈ ਲੋੜੀਂਦਾ ਸਮਾਨ ਵੀ ਅਮਰੀਕਾ ਤੋਂ ਹੀ ਲਿਆ ਜਾਵੇਗਾ। trump ਨੇ ਅੱਗੇ ਕਿਹਾ ਕਿ venzuela ਨੂੰ ਹੁਣ ਅਮਰੀਕਾ ਨੂੰ ਹੀ ਆਪਣਾ ਮੁੱਖ ਵਪਾਰਕ ਭਾਈਵਾਲ ਮੰਨਣਾ ਪਵੇਗਾ। ਉਹਨਾਂ ਅਨੁਸਾਰ ਇਹ ਫੈਸਲਾ venzuela ਅਤੇ ਅਮਰੀਕਾ ਦੋਵਾਂ ਦੇ ਲੋਕਾਂ ਦੇ ਹਿੱਤਾਂ 'ਚ ਹੈ। ਇਹ ਫੈਸਲਾ ਉਸ ਸਮੇਂ ਆਇਆ ਏ ਜਦੋਂ ਅਮਰੀਕੀ ਫੌਜ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ venzuela ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਉਹਨਾਂ ਦੇ ਘਰੋਂ ਗ੍ਰਿਫਤਾਰ ਕਰ ਲਿਆ। 2 ਅਤੇ 3 ਜਨਵਰੀ 2026 ਦੀ ਦਰਮਿਆਨੀ ਰਾਤ ਨੂੰ ਅਮਰੀਕਾ ਨੇ venzuela ਤੇ ਕਈ ਹਮਲੇ ਕੀਤੇ। ਰਾਤ ਦੇ ਕਰੀਬ 2 ਵਜੇ ਅਮਰੀਕੀ ਫੌਜ ਮਾਦੁਰੋ ਦੇ ਘਰ ਦਾਖਲ ਹੋਈ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਮਰੀਕਾ ਲੈ ਗਈ। ਮਾਦੁਰੋ ਦੇ ਨਾਲ ਉਹਨਾਂ ਦੀ ਪਤਨੀ ਸੀਲੀਆ ਫਲੋਰਸ ਨੂੰ ਵੀ ਹਿਰਾਸਤ 'ਚ ਲਿਆ ਗਿਆ ਹੈ। ਅਮਰੀਕਾ ਦੇ ਇਸ ਕਦਮ ਨਾਲ venzuela ਦੇ ਤੇਲ ਭੰਡਾਰਾਂ ਤੇ ਹੁਣ ਸਿੱਧਾ ਅਮਰੀਕੀ ਕਬਜ਼ਾ ਦਿਖਾਈ ਦੇ ਰਿਹਾ ਹੈ। trump ਪ੍ਰਸ਼ਾਸਨ ਦਾ ਮੰਨਣਾ ਹੈ ਕਿ ਇਸ ਨਾਲ ਅਮਰੀਕੀ ਅਰਥ ਵਿਵਸਥਾ ਨੂੰ ਫਾਇਦਾ ਹੋਵੇਗਾ ਤੇ venzuela 'ਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਵੇਗੀ। ਸਾਲ 2026 ਦੀ ਸ਼ੁਰੂਆਤ ਦੁਨੀਆ ਲਈ ਇੱਕ ਵੱਡੇ ਭੂ ਰਾਜਨੀਤਿਕ ਸੰਕਟ ਦਾ ਸੰਕੇਤ ਦੇ ਰਹੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ trump ਦੇ ਹਮਲਾਵਰ ਰੁਖ ਨੇ ਮੱਧ ਪੂਰਬ ਅਤੇ ਯੂਰਪੀ ਦੇਸ਼ਾਂ 'ਚ ਜੰਗ ਦਾ ਡਰ ਪੈਦਾ ਕਰ ਦਿੱਤਾ ਹੈ। ਅਮਰੀਕਾ ਨੇ ਜਿੱਥੇ ਖੇਤਰ 'ਚ ਫੌਜੀ ਜਹਾਜ਼ਾਂ ਦੀ ਤਾਇਨਾਤੀ ਵਧਾ ਦਿੱਤੀ ਹੈ, ਉੱਥੇ ਹੀ ਈਰਾਨ ਅਤੇ ਡੈਨਮਾਰਕ ਨੇ ਵੀ ਲੜਨ ਲਈ ਤਿਆਰ ਹੋਣ ਦਾ ਐਲਾਨ ਕਰ ਦਿੱਤਾ ਹੈ। ਅਮਰੀਕਾ ਨੇ ਯੂਰਪ ਤੋਂ ਦਰਜਨਾਂ ਫੌਜੀ ਜਹਾਜ਼ ਮੱਧ ਪੂਰਬ ਵੱਲ ਤਬਦੀਲ ਕਰ ਦਿੱਤੇ ਨੇ। ਇਹਨਾਂ ਵਿੱਚ KC-135 ਸਟ੍ਰੈਟੋਟੈਂਕਰ ਅਤੇ C-17 ਗਲੋਬਮਾਸਟਰ ਵਰਗੇ ਭਾਰੀ ਟਰਾਂਸਪੋਰਟ ਜਹਾਜ਼ ਸ਼ਾਮਲ ਨੇ। ਈਰਾਨ ਨੇ ਵੀ ਜਵਾਬੀ ਕਾਰਵਾਈ ਵਜੋਂ ਤਹਿਰਾਨ ਸਮੇਤ ਕਈ ਸ਼ਹਿਰਾਂ 'ਚ ਮਿਜ਼ਾਈਲ ਅਭਿਆਸ ਤੇਜ਼ ਕਰ ਦਿੱਤੇ ਨੇ।
ਈਰਾਨ ਦੇ IRGC ਨੇ ਆਪਣੇ ਉੱਨਤ ਰਡਾਰ ਅਤੇ ਸਤ੍ਹਾ ਤੋਂ ਹਵਾ 'ਚ ਮਾਰ ਕਰਨ ਵਾਲੀਆਂ ਮਿਜ਼ਾਈਲਾਂ ਤਾਇਨਾਤ ਕਰ ਦਿੱਤੀਆਂ ਨੇ। ਯੂਰਪ 'ਚ trump ਦਾ ਗ੍ਰੀਨਲੈਂਡ ਨੂੰ ਖਰੀਦਣ ਦਾ ਪੁਰਾਣਾ ਪ੍ਰਸਤਾਵ ਹੁਣ ਟਕਰਾਅ 'ਚ ਬਦਲਦਾ ਨਜ਼ਰ ਆ ਰਿਹਾ ਹੈ। ਡੈਨਮਾਰਕ ਨੇ ਸਪਸ਼ਟ ਕੀਤਾ ਹੈ ਕਿ ਜੇਕਰ ਅਮਰੀਕਾ ਉਸ ਦੇ ਖੇਤਰ ਤੇ ਹਮਲਾ ਕਰਦਾ ਹੈ ਤਾਂ ਉਹ ਬਿਨਾਂ ਉਡੀਕ ਕੀਤੇ ਤੁਰੰਤ ਲੜੇਗਾ। ਡੈਨਮਾਰਕ ਅਤੇ ਅਮਰੀਕਾ ਨਾਟੋ 'ਚ ਸਹਿਯੋਗੀ ਨੇ, ਜਿਸ ਕਾਰਨ ਇਹ ਸਥਿਤੀ ਹੋਰ ਵੀ ਗੰਭੀਰ ਹੋ ਗਈ ਹੈ। ਅਮਰੀਕਾ ਨੇ 66 ਗਲੋਬਲ ਸੰਗਠਨਾਂ ਤੇ ਸਮਝੌਤਿਆਂ ਤੋਂ ਪਿੱਛੇ ਹਟਣ ਦਾ ਐਲਾਨ ਕੀਤਾ ਹੈ, ਜਿਸ ਵਿੱਚ ਅੰਤਰਰਾਸ਼ਟਰੀ ਸੋਲਰ ਅਲਾਇੰਸ ਵੀ ਸ਼ਾਮਲ ਹੈ। trump ਨੇ ਰੂਸ ਤੋਂ ਤੇਲ ਖਰੀਦਣ ਵਾਲੇ ਦੇਸ਼ਾਂ ਤੇ 500% ਤੱਕ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ। ਈਰਾਨ ਅਤੇ ਅਮਰੀਕਾ ਵਿਚਕਾਰ ਤਣਾਅ ਦਾ ਕਾਰਨ ਕੱਚੇ ਤੇਲ ਦੀਆਂ ਕੀਮਤਾਂ ਵਧ ਰਹੀਆਂ ਨੇ। ਜੇਕਰ ਹੋਰਮੂਜ਼ ਜਲਡਮਰੂ ਦਾ ਰਸਤਾ ਪ੍ਰਭਾਵਿਤ ਹੁੰਦਾ ਹੈ ਤਾਂ ਦੁਨੀਆ ਦਾ 20% ਤੇਲ ਸਪਲਾਈ ਰੁਕ ਸਕਦੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਇਸ ਦਾ ਆਮ ਲੋਕਾਂ ਤੇ ਕੀ ਅਸਰ ਪਵੇਗਾ। ਤਾਂ ਮਾਹਿਰਾਂ ਮੁਤਾਬਕ ਪੈਟਰੋਲ, ਡੀਜ਼ਲ ਤੇ ਬਿਜਲੀ ਮਹਿੰਗੀ ਹੋਵੇਗੀ। ਆਟੋ, ਇਲੈਕਟ੍ਰੋਨਿਕਸ ਤੇ ਦਵਾਈਆਂ ਦੀਆਂ ਕੀਮਤਾਂ ਵੱਧ ਸਕਦੀਆਂ ਨੇ, ਕਿਉਂਕਿ ਸਮੁੰਦਰੀ ਮਾਲ ਢੋਆ ਢੁਆਈ ਮਹਿੰਗੀ ਹੋ ਜਾਵੇਗੀ। ਬਾਜ਼ਾਰ 'ਚ ਭਾਰੀ ਗਿਰਾਵਟ ਆ ਸਕਦੀ ਹੈ ਤੇ ਨਿਵੇਸ਼ਕ ਸੁਰੱਖਿਆ ਲਈ ਸੋਨੇ ਵੱਲ ਰੁਖ ਕਰ ਸਕਦੇ ਨੇ। ਰਾਸ਼ਟਰਪਤੀ ਡੋਨਲਡ trump ਹੁਣ ਰੂਸ ਉੱਤੇ ਸਖਤ ਪਾਬੰਦੀਆਂ ਲਗਾਉਣ ਵਾਲੇ ਪੈਕੇਜ ਲਈ ਸਹਿਮਤ ਹੋ ਗਏ ਨੇ, ਜਿਸ ਦਾ ਉਦੇਸ਼ ਮਾਸਕੋ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨਾ ਹੈ, ਕਿਉਂਕਿ ਉਹਨਾਂ ਦਾ ਪ੍ਰਸ਼ਾਸਨ ਯੂਕਰੇਨ 'ਚ ਰੂਸੀ ਹਮਲੇ ਨਾਲ ਸ਼ੁਰੂ ਹੋਈ ਜੰਗ ਨੂੰ ਖਤਮ ਕਰਨ ਲਈ ਗੱਲਬਾਤ ਜਾਰੀ ਰੱਖ ਰਿਹਾ ਹੈ। ਸੈਨੇਟਰ ਲਿੰਡਸੇ ਗ੍ਰਾਹਮ ਨੇ ਦੱਸਿਆ ਕਿ ਉਹਨਾਂ ਨੇ ਬੁੱਧਵਾਰ ਨੂੰ ਵਾਈਟ ਹਾਊਸ 'ਚ trump ਨਾਲ ਮੁਲਾਕਾਤ ਕੀਤੀ, ਜਿਸ ਦੌਰਾਨ ਰਾਸ਼ਟਰਪਤੀ ਨੇ ਮਹੀਨਿਆਂ ਤੋਂ ਤਿਆਰ ਕੀਤੇ ਜਾ ਰਹੇ ਰੂਸ ਵਿਰੁੱਧ ਪਾਬੰਦੀਆਂ ਦੇ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਵੀ ਇਸ ਦੀ ਪੁਸ਼ਟੀ ਕੀਤੀ ਹੈ। ਗ੍ਰਾਹਮ ਅਨੁਸਾਰ ਇਹ ਕਦਮ ਬਿਲਕੁਲ ਸਹੀ ਸਮੇਂ ਤੇ ਚੁੱਕਿਆ ਗਿਆ ਹੈ, ਕਿਉਂਕਿ ਯੂਕਰੇਨ ਸ਼ਾਂਤੀ ਲਈ ਰਿਆਇਤਾਂ ਦੇ ਰਿਹਾ ਹੈ, ਜਦਕਿ ਪੁਤਿਨ ਸਿਰਫ ਗੱਲਾਂ ਕਰ ਰਹੇ ਨੇ ਤੇ ਬੇਗੁਨਾਹਾਂ ਨੂੰ ਮਾਰਨਾ ਜਾਰੀ ਰੱਖ ਰਹੇ ਨੇ। ਸੈਨੇਟਰ ਲਿੰਡਸੇ ਗ੍ਰਾਹਮ ਅਤੇ ਰਿਚਰਡ ਬਲੂਮੈਂਥਲ ਦੁਆਰਾ ਲਿਖਿਆ ਇਹ ਬਿੱਲ ਪ੍ਰਸ਼ਾਸਨ ਨੂੰ ਰੂਸ ਤੋਂ ਤੇਲ, ਗੈਸ, ਯੂਰੇਨੀਅਮ ਤੇ ਹੋਰ ਚੀਜ਼ਾਂ ਖਰੀਦਣ ਵਾਲੇ ਦੇਸ਼ਾਂ ਤੇ ਟੈਰਿਫ ਅਤੇ ਸੈਕੰਡਰੀ ਪਾਬੰਦੀਆਂ ਲਗਾਉਣ ਦੀ ਇਜਾਜ਼ਤ ਦਿੰਦਾ ਹੈ, ਤਾਂ ਜੋ ਰੂਸ ਦੀ ਫੌਜੀ ਕਾਰਵਾਈ ਲਈ ਹੋ ਰਹੀ ਫੰਡਿੰਗ ਨੂੰ ਰੋਕਿਆ ਜਾ ਸਕੇ। ਜਿੱਥੇ trump ਪ੍ਰਸ਼ਾਸਨ ਵਿਸ਼ੇਸ਼ ਦੂਤ ਸਟੀਵ ਵਿਟਕੌਫ ਅਤੇ ਜੇਰੇਡ ਕੁਸ਼ਨਰ ਰਾਹੀਂ 4 ਸਾਲ ਪੁਰਾਣੀ ਇਸ ਜੰਗ ਨੂੰ ਖਤਮ ਕਰਨ ਲਈ ਸ਼ਾਂਤੀ ਸਮਝੌਤੇ ਨੂੰ ਅੰਤਿਮ ਰੂਪ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ, ਉੱਥੇ ਹੀ ਇਸ ਬਿੱਲ ਤੇ ਅਗਲੇ ਹਫ਼ਤੇ VOTING ਹੋਣ ਦੀ ਸੰਭਾਵਨਾ ਹੈ। ਲੱਖਾਂ ਭਾਰਤੀਆਂ ਲਈ canada ਦੀ ਧਰਤੀ ਨਿਰਮੋਹੀ ਹੋ ਗਈ ਹੈ। ਲੱਖਾਂ ਰੁਪਏ ਖਰਚ ਕਰਕੇ canada ਪਹੁੰਚੇ ਨੌਜਵਾਨਾਂ ਲਈ ਖਾਲੀ ਹੱਥ ਵਤਨ ਪਰਤਣ ਤੋਂ ਬਿਨਾਂ ਕੋਈ ਚਾਰਾ ਨਹੀਂ ਰਿਹਾ। ਲੱਖਾਂ ਭਾਰਤੀਆਂ ਲਈ canada 'ਚ ਰਹਿਣ ਦਾ ਗੰਭੀਰ ਖਤਰਾ ਖੜ੍ਹਾ ਹੋ ਗਿਆ ਹੈ। ਕੰਮ ਅਤੇ ਸਟੱਡੀ ਪਰਮਿਟ ਦੀ ਮਿਆਦ ਪੁੱਗਣ ਕਾਰਨ ਲਗਭਗ 10 ਲੱਖ ਭਾਰਤੀਆਂ, ਜ਼ਿਆਦਾਤਰ ਪੰਜਾਬੀਆਂ ਤੇ ਗੈਰਕਾਨੂੰਨੀ ਹੋਣ ਦਾ ਠੱਪਾ ਲੱਗਣ ਜਾ ਰਿਹਾ ਹੈ। ਇਸ ਤੋਂ ਇਲਾਵਾ ਸੀਮਤ ਸਥਾਈ ਨਿਵਾਸ ਯਾਨੀ ਕਿ PR ਵਿਕਲਪਾਂ ਅਤੇ ਵੱਧਦੀ ਬੇਰੁਜ਼ਗਾਰੀ ਨੇ ਵੀ ਸਥਿਤੀ ਨੂੰ ਹੋਰ ਗੁੰਝਲਦਾਰ ਬਣਾ ਦਿੱਤਾ ਹੈ। ਕੈਨੇਡੀਅਨ ਸਰਕਾਰ ਤੇ ਅੰਤਰਰਾਸ਼ਟਰੀ ਰਿਪੋਰਟਾਂ ਅਨੁਸਾਰ 2025 ਦੇ ਅੰਤ ਤੱਕ ਲਗਭਗ 10.53 ਲੱਖ ਵਰਕ ਪਰਮਿਟ ਦੀ ਮਿਆਦ ਪੁੱਗ ਚੁੱਕੀ ਹੈ ਤੇ 2026 'ਚ ਲਗਭਗ 9.27 ਲੱਖ ਹੋਰ ਪਰਮਿਟਸ ਦੀ ਮਿਆਦ ਪੁੱਗ ਜਾਵੇਗੀ। ਕੁੱਲ ਮਿਲਾ ਕੇ ਲਗਭਗ 19 ਤੋਂ 20 ਲੱਖ ਲੋਕਾਂ ਨੂੰ ਆਪਣਾ ਕਾਨੂੰਨੀ ਦਰਜਾ ਗਵਾਉਣ ਦਾ ਖਤਰਾ ਹੈ। ਭਾਰਤੀ, ਖਾਸ ਕਰਕੇ ਪੰਜਾਬੀ, ਇਹਨਾਂ ਵਿੱਚੋਂ ਸਭ ਤੋਂ ਵੱਡੀ ਗਿਣਤੀ 'ਚ ਨੇ। ਇੱਕ ਰਿਪੋਰਟ ਅਨੁਸਾਰ ਜੇਕਰ PR ਜਾਂ ਨਵੇਂ ਵੀਜ਼ੇ ਨਹੀਂ ਦਿੱਤੇ ਜਾਂਦੇ ਤਾਂ ਲਗਭਗ 10 ਲੱਖ ਭਾਰਤੀ ਤਕਨੀਕੀ ਤੌਰ ਤੇ ਗੈਰਕਾਨੂੰਨੀ ਪ੍ਰਵਾਸੀ ਬਣ ਸਕਦੇ ਨੇ। ਜ਼ਿਕਰਯੋਗ ਹੈ ਕਿ ਕੈਨੇਡੀਅਨ ਸਰਕਾਰ ਨੇ ਪਿਛਲੇ 2 ਸਾਲਾਂ 'ਚ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਆਬਾਦੀ ਦੇ 5% ਤੱਕ ਸੀਮਤ ਕਰਨ ਦਾ ਟੀਚਾ ਰੱਖਿਆ ਹੈ। PR ਲਈ ਕੱਟ ਆਫ ਸਕੋਰ ਵਧਾ ਦਿੱਤੇ ਗਏ ਨੇ। ਵਿਦਿਆਰਥੀ ਵਰਕ ਟ੍ਰਾਂਜੀਸ਼ਨ ਦੇ ਰਸਤੇ ਲਗਭਗ ਬੰਦ ਹੋ ਗਏ ਨੇ। ਜਾਅਲੀ ਕਾਲਜਾਂ ਤੇ ਏਜੰਟਸ ਤੇ ਕਾਰਵਾਈ ਕਰਨ ਕਾਰਨ ਹਜ਼ਾਰਾਂ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਇਸ ਨਾਲ ਭਾਰਤੀ ਵਿਦਿਆਰਥੀਆਂ, ਟਰੱਕ ਡਰਾਈਵਰਾਂ, ਫੈਕਟਰੀ ਵਰਕਰਾਂ ਤੇ ਡਿਲੀਵਰੀ ਸੈਕਟਰ ਦੇ ਲੋਕਾਂ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ ਹੈ। ਗ੍ਰੇਟਰ ਟੋਰਾਂਟੋ ਏਰੀਆ, ਬਰੈਂਪਟਨ, ਮਿਸੀਸਾਗਾ ਤੇ ਵੈਨਕੂਵਰ ਦੇ ਬਾਹਰੀ ਇਲਾਕਿਆਂ 'ਚ ਵਿਦਿਆਰਥੀ ਬੇਤਹਾਸ਼ਾ ਕਿਰਾਏ ਅਤੇ ਵਰਕ ਪਰਮਿਟ ਦੀ ਮਿਆਦ ਪੁੱਗਣ ਕਾਰਨ ਕੈਸ਼ ਨੌਕਰੀਆਂ ਤੇ ਨਿਰਭਰ ਨੇ। ਜੰਗਲਾਂ ਤੇ ਖਾਲੀ ਜ਼ਮੀਨਾਂ 'ਚ ਟੈਂਟ ਦਿਖਾਈ ਦੇਣ ਲੱਗ ਪਏ ਨੇ। ਸਿਹਤ ਸੰਭਾਲ, ਬੀਮਾ ਅਤੇ ਕਾਨੂੰਨੀ ਸੁਰੱਖਿਆ ਤੱਕ ਪਹੁੰਚ ਦੀ ਘਾਟ ਮਨੁੱਖੀ ਸੰਕਟ ਵੱਲ ਲਿਜਾ ਰਹੀ ਹੈ। ਅਮਰੀਕਾ 'ਚ ਇੱਕ ਹੋਰ ਗੋਲੀਬਾਰੀ ਦੀ ਘਟਨਾ ਵਾਪਰੀ ਹੈ। ਇਹ ਗੋਲੀਬਾਰੀ ਉਟਾਹ ਰਾਜ ਦੀ ਰਾਜਧਾਨੀ ਸਾਲਟ ਲੇਕ ਸਿਟੀ 'ਚ ਸਥਿਤ The Church of Jesus Christ of Latter Day Saints ਦੇ ਇੱਕ ਮੀਟਿੰਗ ਹਾਊਸ ਦੀ ਪਾਰਕਿੰਗ 'ਚ ਹੋਈ ਹੈ। ਗੋਲੀਬਾਰੀ 'ਚ ਦੋ ਲੋਕਾਂ ਦੀ ਮੌਤ ਹੋ ਗਈ ਤੇ 6 ਹੋਰ ਜ਼ਖਮੀ ਹੋ ਗਏ, ਜਿਸ ਕਾਰਨ ਚਰਚ ਦੇ ਆਲੇ-ਦੁਆਲੇ ਇਲਾਕੇ 'ਚ ਦਹਿਸ਼ਤ ਫੈਲ ਗਈ। ਪੁਲਿਸ ਨੇ ਦੱਸਿਆ ਕਿ ਗੋਲੀਬਾਰੀ ਦੇ ਸਮੇਂ ਦਰਜਨਾਂ ਲੋਕ ਚਰਚ ਦੇ ਅੰਦਰ ਇੱਕ ਅੰਤਿਮ ਸੰਸਕਾਰ 'ਚ ਸ਼ਾਮਲ ਸਨ। ਜ਼ਖਮੀਆਂ 'ਚੋਂ ਤਿੰਨ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਦਕਿ ਬਾਕੀ ਤਿੰਨ ਦੀ ਹਾਲਤ ਅਸਪਸ਼ਟ ਹੈ। ਸਾਲਟ ਲੇਕ ਸਿਟੀ ਪੁਲਿਸ ਮੁਖੀ ਬ੍ਰਾਇਨ ਰੀਡ ਨੇ ਕਿਹਾ ਕਿ ਗੋਲੀਬਾਰੀ ਕਿਸੇ ਧਰਮ ਜਾਂ ਚਰਚ ਵਿਰੁੱਧ ਨਿਸ਼ਾਨਾ ਬਣਾ ਕੇ ਕੀਤੀ ਗਈ ਹਮਲਾ ਨਹੀਂ ਜਾਪਦੀ। ਉਹਨਾਂ ਸਪਸ਼ਟ ਕੀਤਾ ਕਿ ਇਹ ਘਟਨਾ ਬੇਤਰਤੀਬ ਨਹੀਂ ਸੀ, ਸਗੋਂ ਇੱਕ ਗੋਲੀਬਾਰੀ ਸੀ ਜੋ ਕਿ ਇੱਕ ਪਾਰਕਿੰਗ 'ਚ ਝਗੜੇ ਤੋਂ ਬਾਅਦ ਹੋਈ ਸੀ। ਅਜੇ ਤੱਕ ਕਿਸੇ ਵੀ ਸ਼ੱਕੀ ਨੂੰ ਹਿਰਾਸਤ 'ਚ ਨਹੀਂ ਲਿਆ ਗਿਆ। ਪੁਲਿਸ ਨੇ ਮੁਲਜ਼ਮਾਂ ਨੂੰ ਫੜਨ ਲਈ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਸਾਲਟ ਲੇਕ ਸਿਟੀ 'ਚ ਸਥਿਤ ਮੋਰਮਨ ਚਰਚ ਯੂਟਾਹ ਦੀ 3.5 ਮਿਲੀਅਨ ਆਬਾਦੀ ਦਾ ਲਗਭਗ ਅੱਧਾ ਹਿੱਸਾ ਰਹਿੰਦਾ ਹੈ। ਮੀਟਿੰਗ ਹਾਊਸ ਪੂਰੇ ਸ਼ਹਿਰ ਅਤੇ ਰਾਜ 'ਚ ਆਮ ਹੈ। ਚਰਚ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਉਹ ਇਸ ਦੁਖਦਾਈ ਘਟਨਾ ਤੋਂ ਬਹੁਤ ਚਿੰਤਤ ਹੈ ਤੇ ਕਿਸੇ ਵੀ ਪਵਿੱਤਰ ਸਥਾਨ ਤੇ ਹਿੰਸਾ ਕਦੇ ਵੀ ਸਵੀਕਾਰਯੋਗ ਨਹੀਂ। ਇਹ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨਾਲ ਪੂਰਾ ਸਹਿਯੋਗ ਕਰ ਰਿਹਾ ਹੈ ਅਤੇ ਪ੍ਰਭਾਵਿਤ ਸਾਰੇ ਲੋਕਾਂ ਲਈ ਪ੍ਰਾਰਥਨਾ ਕਰ ਰਿਹਾ ਹੈ। ਅਮਰੀਕਾ ਦੇ ਅਟਲਾਂਟਾ ਸਥਿਤ ਹਾਰਟਸਫੀਲਡ ਜੈਕਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਸ ਸਮੇਂ ਭਾਜੜ ਪੈ ਗਈ ਜਦੋਂ ਪੇਰੂ ਤੋਂ ਆ ਰਹੇ ਇੱਕ ਬੋਇੰਗ 767 ਜਹਾਜ਼ ਦੇ ਲੈਂਡਿੰਗ ਦੌਰਾਨ ਇੱਕ ਤੋਂ ਬਾਅਦ ਇੱਕ ਕਈ ਟਾਇਰ ਫਟ ਗਏ। ਇਹ ਜਹਾਜ਼ ਲੈਟਮ ਏਅਰਲਾਈਨਜ਼ ਦਾ ਸੀ, ਜੋ ਪੇਰੂ ਦੀ ਰਾਜਧਾਨੀ ਲੀਮਾ ਤੋਂ 221 ਯਾਤਰੀਆਂ ਨੂੰ ਲੈ ਕੇ ਅਟਲਾਂਟਾ ਪਹੁੰਚਿਆ ਸੀ। ਫੈਡਰਲ ਏਵੀਏਸ਼ਨ ਐਡਮਿਨਿਸਟ੍ਰੇਸ਼ਨ ਦੀਆਂ ਰਿਪੋਰਟਾਂ ਅਨੁਸਾਰ ਜਹਾਜ਼ ਜਿਵੇਂ ਹੀ ਰਨਵੇ ਤੇ ਉਤਰਿਆ, ਉਸ ਦੇ ਪਿਛਲੇ ਲੈਂਡਿੰਗ ਗੀਅਰ ਤੇ ਟਾਇਰ ਫਟ ਗਏ।
ਦੱਸਿਆ ਜਾ ਰਿਹਾ ਕਿ ਜਹਾਜ਼ ਦੇ 10 ਚੋਂ 8 ਟਾਇਰ ਫਟ ਗਏ ਸਨ ਤੇ ਗਰਮੀ ਕਾਰਨ ਕੁਝ ਟਾਇਰ ਤਾਂ ਪਿਘਲ ਵੀ ਗਏ ਸਨ। ਘਟਨਾ ਤੋਂ ਤੁਰੰਤ ਬਾਅਦ ਐਮਰਜੈਂਸੀ ਟੀਮਾਂ ਨੇ ਰਨਵੇ ਨੂੰ ਘੇਰ ਲਿਆ। ਜਹਾਜ਼ 'ਚ ਸਵਾਰ ਯਾਤਰੀਆਂ ਨੇ ਇਸ ਲੈਂਡਿੰਗ ਨੂੰ ਬੇਹੱਦ ਖਤਰਨਾਕ ਦੱਸਿਆ। ਯਾਤਰੀਆਂ ਅਨੁਸਾਰ ਲੈਂਡਿੰਗ ਇੰਨੀ ਜ਼ਬਰਦਸਤ ਸੀ ਕਿ ਜਹਾਜ਼ ਦੇ ਅੰਦਰਲੇ ਸਮਾਨ ਰੱਖਣ ਵਾਲੇ ਕੇਬਿਨ ਆਪਣੇ ਆਪ ਖੁੱਲ੍ਹ ਗਏ ਤੇ ਬਾਥਰੂਮ ਦਾ ਇੱਕ ਦਰਵਾਜ਼ਾ ਵੀ ਉਖੜ ਗਿਆ। ਇੱਕ 15 ਸਾਲਾ ਨੌਜਵਾਨ ਜੋ ਇਕੱਲਾ ਸਫ਼ਰ ਕਰ ਰਿਹਾ ਸੀ ਦੇ ਮਾਪਿਆਂ ਨੇ ਦੱਸਿਆ ਕਿ ਇਹ ਸਥਿਤੀ ਬੇਹੱਦ ਚਿੰਤਾਜਨਕ ਸੀ। ਹਾਦਸੇ ਤੋਂ ਬਾਅਦ ਯਾਤਰੀਆਂ ਨੂੰ ਸੁਰੱਖਿਆ ਕਾਰਨਾਂ ਕਰਕੇ ਲਗਭਗ 2 ਘੰਟਿਆਂ ਤੱਕ ਜਹਾਜ਼ ਦੇ ਅੰਦਰ ਹੀ ਰਹਿਣਾ ਪਿਆ। ਬਾਅਦ 'ਚ ਉਹਨਾਂ ਨੂੰ ਬੱਸਾਂ ਰਾਹੀਂ ਟਰਮੀਨਲ ਤੱਕ ਪਹੁੰਚਾਇਆ ਗਿਆ। ਇਸ ਦੇਰੀ ਕਾਰਨ ਕਈ ਯਾਤਰੀਆਂ ਦੀਆਂ ਅਗਲੀਆਂ ਉਡਾਣਾਂ ਵੀ ਮਿਸ ਹੋ ਗਈਆਂ। ਰਾਹਤ ਦੀ ਗੱਲ ਇਹ ਰਹੀ ਕਿ ਇਸ ਪੂਰੀ ਘਟਨਾ 'ਚ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਹੈ। ਲੈਟਮ ਏਅਰਲਾਈਨਜ਼ ਨੇ ਇੱਕ ਬਿਆਨ ਜਾਰੀ ਕਰਦਿਆਂ ਇਸ ਘਟਨਾ ਨੂੰ ਤਕਨੀਕੀ ਨੁਕਸ ਕਰਾਰ ਦਿੱਤਾ ਤੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਡੈਲਟਾ ਏਅਰਲਾਈਨਜ਼, ਜਿਸ ਦਾ ਲੈਟਮ ਨਾਲ ਵਪਾਰਕ ਸਮਝੌਤਾ ਹੈ, ਨੇ ਸਪਸ਼ਟ ਕੀਤਾ ਕਿ ਇਹ ਜਹਾਜ਼ ਅਤੇ ਚਾਲਕ ਦਲ ਲੈਟਮ ਦਾ ਹੀ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.